ਪੰਜ ਬਾਣੀਆਂ ਮੁਖੋਂ ਉਚਾਰ ਕੇ ਤੇ ਬਾਟਾ ਅੰਮ੍ਰਿਤ ਦਾ ਗੁਰਾਂ ਨੇ ਤਿਆਰ ਕੀਤਾ। ਅੱਜ ਵੱਖਰਾ ਸਿੰਘ ਮੈਂ ਸਾਜ ਦਾਂਗਾ, ਸ਼ੁਰੂ ਜੋਸ਼ ਨਾ ਗੁਰਾਂ ਪ੍ਰਚਾਰ ਕੀਤਾ।
ਉਹ ਆਵਾਜ਼ ਮਾਰ ਕੇ ਸਤਿਗੁਰਾਂ ਦੀਪ ਸਿੰਘ ਨੂੰ ਅੱਜ ਵੱਖਰਾ ਰੰਗ ਚੜਾ ਦਿੱਤਾ। ਹੱਥੀ ਆਪਣੇ ਖੰਡੇ ਦੀ ਪੌਲ ਦੇ ਕੇ ਗੁਰਾਂ ਦੀਪ ਨੂੰ ਸਿੰਘ ਸਜਾ ਦਿੱਤਾ।
ਪੰਜ ਛੱਟੇ ਸੀ ਨੈਣਾ ਦੇ ਵਿੱਚ ਮਾਰੇ, ਪੰਜ ਛੱਟੇ ਸੀ ਨੈਣਾ ਦੇ ਵਿੱਚ ਮਾਰੇ, ਪੰਜ ਘੁੱਟ ਸੀ ਫੇਰ ਛਕਾਏ ਨੇ ਜੀ। ਪੰਜ ਵਾਰ ਹੀ ਵਾਹਿਗੁਰੂ ਜਾਪ ਕਰਕੇ ਛੱਟੇ ਸੀਸ ਵਿੱਚ ਪੰਜ ਗੁਰਾਂ ਪਾਏ ਨੇ ਜੀ।
ਉਹ 1.25 ਲੱਖ ਨਾ ਲੜੇਗਾ ਸਿੱਖ ਕੱਲਾ, ਐਸਾ ਜਜ਼ਬਾ ਇਹਦੇ ਵਿੱਚ ਪਾ ਦਿੱਤਾ। ਹੱਥੀਂ ਆਪਣੇ ਖੰਡੇ ਦੀ ਪੌਲ ਦੇ ਕੇ ਗੁਰਾਂ ਦੀਪ ਨੂੰ ਸਿੰਘ ਸਜਾ ਦਿੱਤਾ।
ਤੇਰੇ ਅੱਗੇ ਤਾਂ ਹੋਣੀ ਵੀ ਹਾਰ ਜੂਗੀ, ਕਰਨੀ ਵੱਖਰੀ ਪੈਦਾ ਮਿਸਾਲ ਹੈ ਤੂੰ। ਤੁਰਕ ਆਉਣਗੇ ਗੁਰੂ ਘਰ ਜਦੋਂ ਚੜ ਕੇ, ਬਣਨਾ ਉਹਨਾਂ ਦੀ ਮੌਤ ਦਾ ਕਾਲ ਹੈ ਤੂੰ।
ਉਹ ਸੀਸ ਤਲੀ ਤੇ ਰੱਖ ਕੇ ਲੜੇਗਾ ਤੂੰ, ਸਾਨੂੰ ਹੁਕਮ ਇਹ ਆਪ ਖੁਦਾ ਦਿੱਤਾ। ਹੱਥੀਂ ਆਪਣੇ ਖੰਡੇ ਦੀ ਪੌਲ ਦੇ ਕੇ ਗੁਰਾਂ ਦੀਪ ਨੂੰ ਸਿੰਘ ਸਜਾ ਦਿੱਤਾ।
ਤੂੰ ਏ ਸਾਡਾ ਤੇ ਅੱਜ ਤੋਂ ਅਸੀਂ ਤੇਰੇ, ਇਹਨਾਂ ਸਿੱਖ ਨੂੰ ਮਾਣ ਸਤਿਕਾਰ ਦੇ ਰੇ। ਬਾਜਾਂ ਵਾਲੇ ਸੀ ਲਾਡਲੇ ਸਿੱਖ ਤਾਈ, ਬਾਪ ਵਾਂਗਰਾ ਪੂਰਾ ਪਿਆਰ ਦੇ ਰਹੇ।
ਉਹ ਵਿੱਚ ਜੂਨਾਂ ਦੇ ਆਵੇਂਗਾ ਨਾ ਮੁੜ ਕੇ, ਮੁਕਤੀ ਜੁਗਤੀ ਦਾ ਐਸਾ ਹੈ ਰਾਹ ਦਿੱਤਾ। ਹੱਥੀਂ ਆਪਣੇ ਖੰਡੇ ਦੀ ਪੌਲ ਦੇ ਕੇ ਗੁਰਾਂ ਦੀਪ ਨੂੰ ਸਿੰਘ ਸਜਾ ਦਿੱਤਾ।
ਤੇਰੇ ਨਾਲ ਹੈ ਅੱਜ ਤੋਂ ਪਰਨ ਮੇਰਾ, ਜਿੱਥੇ ਯਾਦ ਕਰੇ ਉੱਥੇ ਹੋਵਾਂਗਾ ਮੈਂ। ਲੇਖਾ ਹੋਵੇਗਾ ਜਦੋਂ ਕਰਤਾਰ ਸਾਵੇਂ, ਉਹਦੀ ਦਰਗਾਹ ਵਿੱਚ ਨਾਲ ਖਲੋਵਾਂਗਾ ਮੈਂ।
ਉਹ ਆਪੇ ਗੁਰੂ ਤੇ ਆਪ ਹੀ ਬਣ ਚੇਲਾ, ਇਹਨਾਂ ਸਿੱਖ ਨੂੰ ਗੁਰਾਂ ਵਡਿਆ ਦਿੱਤਾ। ਹੱਥੀਂ ਆਪਣੇ ਖੰਡੇ ਦੀ ਪੌਲ ਦੇ ਕੇ ਗੁਰਾਂ ਦੀਪ ਨੂੰ ਸਿੰਘ ਸਜਾ ਦਿੱਤਾ।
ਐਸਾ ਮਾਰ ਕੇ ਮਾਰੇਗਾ ਦੀਪ ਸਿੰਘਾ, ਐਸੇ ਮਾਰ ਕੇ ਮਾਰੇਗਾ ਦੀਪ ਸਿੰਘਾ, ਮਹਿਮਾ ਹੁੰਦੀ ਰਹਿਣੀ ਜੁਗਾਂ ਤੀਕ ਤੇਰੀ। ਵਿੱਚ ਜੰਗ ਦੇ ਪਰਖੇਗਾ ਜਦੋਂ ਜੋਧੇ, ਛਾਲਾਂ ਮਾਰ ਕੇ ਟੱਪਣਗੇ ਲੀਕ ਤੇਰੀ।
ਉਹ ਮਿਲੂ ਹਰ ਮੈਦਾਨ ਵਿੱਚ ਫਤਿਹ ਤੈਨੂੰ, ਅਸੀਂ ਅੱਜ ਤੋਂ ਹੁਕਮ ਸੁਣਾ ਦਿੱਤਾ। ਹੱਥੀਂ ਆਪਣੇ ਖੰਡੇ ਦੀ ਪੌਲ ਦੇ ਕੇ ਗੁਰਾਂ ਦੀਪ ਨੂੰ ਸਿੰਘ ਸਜਾ ਦਿੱਤਾ।
ਸੇਵਾ ਸਿਮਰਨ ਦੇ ਵਿੱਚ ਪਰਪੱਕ ਹੋ ਕੇ ਗੁਰੂ ਦਰ ਤੇ ਹੋਇਆ ਪ੍ਰਵਾਨ ਹੈ ਤੂੰ। ਅਣਖੀ ਜੋਧਾ ਹੈ ਪੂਰੇ ਜਪ ਤਪ ਵਾਲਾ, ਸੂਰਬੀਰ ਤੇ ਪੁਰਖ ਮਹਾਨ ਹੈ ਤੂੰ।
ਉਹ ਬਣ ਗਿਆ ਪਟਵਾਰੀ ਹੈ ਸਿੱਖ ਸਾਡਾ, ਦੋ ਜਹਾਨਾਂ ਵਿੱਚ ਡੰਕਾ ਵਜਾ ਦਿੱਤਾ।
ਹੱਥੀਂ ਆਪਣੇ ਖੰਡੇ ਦੀ ਪੌਲ ਦੇ ਕੇ ਗੁਰਾਂ ਦੀਪ ਨੂੰ ਸਿੰਘ ਸਜਾ ਦਿੱਤਾ।